ਸਤਿ ਸ੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਪੰਜਾਬੀ ਸਿਨੇਮਾ ਦੀ ਕਵੀ ਨੀਰੂ ਬਾਜਵਾ ਬਾਰੇ, ਇੱਕ ਐਸੀ ਅਦਾਕਾਰ ਜਿਸ ਨੇ ਆਪਣੀ ਖੂਬਸੂਰਤੀ, ਟੈਲੈਂਟ ਅਤੇ ਮਿਹਨਤ ਨਾਲ ਪੂਰੇ ਪੰਜਾਬ ਨੂੰ ਆਪਣਾ ਦੀਵਾਨਾ ਬਣਾ ਲਿਆ। ਨੀਰੂ ਬਾਜਵਾ ਦਾ ਨਾਂ ਅੱਜ ਪੰਜਾਬੀ ਸਿਨੇਮਾ ਇੰਡਸਟਰੀ ਦੀ ਸਭ ਤੋਂ ਚਮਕਦੇ ਹੋਏ ਅਦਾਕਾਰਾਵਾਂ ਵਿੱਚ ਆਉਂਦਾ ਹੈ। ਉਹ ਸਿਰਫ ਇੱਕ ਐਕਟਰੈਸ ਹੀ ਨਹੀਂ, ਬਲਕਿ ਪ੍ਰੋਡਿਊਸਰ, ਡਾਇਰੈਕਟਰ ਅਤੇ ਬਿਜ਼ਨਸ ਵੂਮਨ ਵੀ ਹੈ। ਸ਼ੁਰੂਆਤੀ ਜੀਵਨ। ਨੀਰੂ ਬਾਜਵਾ ਦਾ ਜਨਮ ਛੱਬੀ ਅਗਸਤ ਉੱਨੀ ਸੌ ਅੱਸੀ ਨੂੰ ਸਰੀ, ਬ੍ਰਿਟਿਸ਼ ਕੋਲੰਬੀਆ, ਕੈਨੇਡਾ ਵਿੱਚ ਹੋਇਆ। ਉਹਨਾਂ ਦਾ ਪੂਰਾ ਨਾਮ ਅਰਸ਼ਦੀਪ ਨੀਰੂ ਬਾਜਵਾ ਹੈ। ਉਹ ਇੱਕ ਸਧਾਰਨ ਪੰਜਾਬੀ ਪਰਿਵਾਰ ਵਿੱਚ ਜਨਮੀ, ਪਰ ਬਚਪਨ ਤੋਂ ਹੀ ਉਹਨਾਂ ਨੂੰ ਐਕਟਿੰਗ ਅਤੇ ਗਲੈਮਰ ਦੀ ਦੁਨੀਆ ਦਾ ਬਹੁਤ ਸ਼ੌਕ ਸੀ। ਨੀਰੂ ਕਹਿੰਦੀ ਹੈ ਕਿ ਉਹ ਹਮੇਸ਼ਾ ਬਾਲੀਵੁੱਡ ਹੀਰੋਇਨਾਂ ਨੂੰ ਵੇਖ ਕੇ ਸੋਚਦੀ ਸੀ, ਇੱਕ ਦਿਨ ਮੈਂ ਵੀ ਸਕਰੀਨ 'ਤੇ ਹੋਵਾਂਗੀ। ਇਹੀ ਸੁਪਨਾ ਲੈ ਕੇ ਉਹਨਾਂ ਨੇ ਆਪਣਾ ਕਰੀਅਰ ਸ਼ੁਰੂ ਕੀਤਾ। ਬਾਲੀਵੁੱਡ ਵਿੱਚ ਸ਼ੁਰੂਆਤ। ਨੀਰੂ ਬਾਜਵਾ ਨੇ ਆਪਣਾ ਐਕਟਿੰਗ ਕਰੀਅਰ ਬਾਲੀਵੁੱਡ ਫਿਲਮ ਮੈਂ ਸੋਲਾਂ ਵਰਸ਼ ਕੀ ਉੱਨੀ ਸੌ ਅਠਾਨਵੇਂ ਨਾਲ ਸ਼ੁਰੂ ਕੀਤਾ, ਜਿਸ ਦੇ ਡਾਇਰੈਕਟਰ ਸੀ ਦਿਵੰਗਤ ਗੁਰਦੱਤ ਦੇ ਪੁੱਤਰ ਵਿਵੇਕ ਵਾਸਵਾਨੀ। ਹਾਲਾਂਕਿ ਇਹ ਫਿਲਮ ਵੱਡੀ ਹਿੱਟ ਨਹੀਂ ਹੋਈ, ਪਰ ਇਸਨੇ ਨੀਰੂ ਨੂੰ ਇੰਡਸਟਰੀ ਵਿੱਚ ਪਹਿਚਾਣ ਦਿੱਤੀ। ਫਿਰ ਉਹਨਾਂ ਨੇ ਕਈ ਹਿੰਦੀ ਟੀਵੀ ਸੀਰੀਜ਼ ਵਿੱਚ ਕੰਮ ਕੀਤਾ, ਜਿਵੇਂ ਹਰੀ ਮਿਰਚੀ ਲਾਲ ਮਿਰਚੀ, ਏਕ ਪ੍ਰੇਮ ਕਹਾਣੀ, ਜੀਤ। ਪਰ ਨੀਰੂ ਨੂੰ ਸਹੀ ਪਹਿਚਾਣ ਮਿਲੀ ਪੰਜਾਬੀ ਸਿਨੇਮਾ ਨਾਲ ਜੁੜਨ ਤੋਂ ਬਾਅਦ। ਪੰਜਾਬੀ ਸਿਨੇਮਾ ਵਿੱਚ ਦਾਖਲਾ। ਨੀਰੂ ਬਾਜਵਾ ਨੇ ਪੰਜਾਬੀ ਫਿਲਮ ਇੰਡਸਟਰੀ ਵਿੱਚ ਆਪਣਾ ਦਬਦਬਾ ਦੋ ਹਜ਼ਾਰ ਤਿੰਨ ਤੋਂ ਬਣਾਉਣਾ ਸ਼ੁਰੂ ਕੀਤਾ। ਉਹਨਾਂ ਦੀ ਪਹਿਲੀ ਪੰਜਾਬੀ ਫਿਲਮ ਅਸਾਂ ਨੂੰ ਮਾਣ ਵਤਨਾਂ ਦਾ ਸੀ, ਜਿਸ ਵਿੱਚ ਉਹਨਾਂ ਨੇ ਹਰਭਜਨ ਮਾਨ ਦੇ ਨਾਲ ਕੰਮ ਕੀਤਾ। ਇਸ ਫਿਲਮ ਤੋਂ ਬਾਅਦ ਉਹ ਪੰਜਾਬੀ ਦਰਸ਼ਕਾਂ ਦੇ ਦਿਲਾਂ ਦੀ ਰਾਣੀ ਬਣ ਗਈ। ਉਹਨਾਂ ਨੇ ਇੱਕ ਤੋਂ ਬਾਅਦ ਇੱਕ ਸੁਪਰ ਹਿੱਟ ਫਿਲਮਾਂ ਦਿੱਤੀਆਂ। ਦਿਲ ਆਪਣਾ ਪੰਜਾਬੀ, ਮੇਲ ਕਰਾ ਦੇ ਰੱਬਾ, Jatt and Juliet part first and part second, Naughty Jatts, Laung Laachi, Chhada, Beautiful Billo, ਪਾਣੀ 'ਚ ਮਧਾਣੀ। ਹਰ ਫਿਲਮ ਵਿੱਚ ਨੀਰੂ ਬਾਜਵਾ ਨੇ ਆਪਣੀ ਐਕਟਿੰਗ ਨਾਲ ਇੱਕ ਨਵੀਂ ਝਲਕ ਦਿਖਾਈ। ਕਦੇ ਉਹ ਰੋਮਾਂਟਿਕ ਕੁੜੀ ਬਣੀ, ਕਦੇ ਮਜ਼ਬੂਤ ਪੰਜਾਬਣ, ਕਦੇ ਮਾਂ ਦਾ ਰੂਪ, ਕਦੇ ਹਸਾਉਣ ਵਾਲੀ ਕਾਮੇਡੀ ਕਵੀ।
ਜੱਟ ਐਂਡ ਜੂਲੀਅਟ ਨਾਲ ਸਟਾਰਡਮ। ਦੋ ਹਜ਼ਾਰ ਬਾਰਾਂ ਵਿੱਚ ਜਦੋਂ ਜੱਟ ਐਂਡ ਜੂਲੀਅਟ ਰਿਲੀਜ਼ ਹੋਈ ਤਾਂ ਨੀਰੂ ਬਾਜਵਾ ਦਾ ਕਰੀਅਰ ਨਵੇਂ ਉਚਾਈਆਂ 'ਤੇ ਪਹੁੰਚ ਗਿਆ। ਦਿਲਜੀਤ ਦੋਸਾਂਝ ਨਾਲ ਉਹਨਾਂ ਦੀ ਜੋੜੀ ਨੂੰ ਲੋਕਾਂ ਨੇ ਬੇਹੱਦ ਪਸੰਦ ਕੀਤਾ। ਉਹਨਾਂ ਦੀ ਕੈਮਿਸਟਰੀ ਇਤਨੀ ਵਧੀਆ ਸੀ ਕਿ ਇਹ ਫਿਲਮ ਪੰਜਾਬੀ ਸਿਨੇਮਾ ਦੀ ਸਭ ਤੋਂ ਵੱਡੀਆਂ ਬਲਾਕਬਸਟਰਾਂ ਵਿੱਚ ਸ਼ਾਮਲ ਹੋ ਗਈ। ਇਸ ਤੋਂ ਬਾਅਦ ਜੱਟ ਐਂਡ ਜੂਲੀਅਟ ਸੈਕਿੰਡ ਨੇ ਤਾਂ ਇਤਿਹਾਸ ਹੀ ਬਣਾ ਦਿੱਤਾ। ਡਾਇਰੈਕਟਰ ਅਤੇ ਪ੍ਰੋਡਿਊਸਰ ਬਣਨ ਦਾ ਸਫ਼ਰ। ਨੀਰੂ ਬਾਜਵਾ ਨੇ ਸਿਰਫ਼ ਐਕਟਿੰਗ ਹੀ ਨਹੀਂ, ਬਲਕਿ ਡਾਇਰੈਕਸ਼ਨ ਅਤੇ ਪ੍ਰੋਡਕਸ਼ਨ ਵਿੱਚ ਵੀ ਆਪਣੀ ਪਹਿਚਾਣ ਬਣਾਈ। ਉਹਨਾਂ ਨੇ ਆਪਣਾ production house Neeru Bajwa entertainment ਸ਼ੁਰੂ ਕੀਤਾ ਅਤੇ ਕਈ ਵਧੀਆ ਪ੍ਰੋਜੈਕਟ ਬਣਾਏ। ਉਹਨਾਂ ਦੀ ਡਾਇਰੈਕਟਰੀ ਡੈਬਿਊ ਫਿਲਮ ਸਰਗੀ ਸੀ, ਜਿਸ ਵਿੱਚ ਉਹਨਾਂ ਦੀ ਛੋਟੀ ਭੈਣ ਰੁਬੀਨਾ ਬਾਜਵਾ ਨੇ ਕੰਮ ਕੀਤਾ। ਪਰਸਨਲ ਲਾਈਫ। ਨੀਰੂ ਬਾਜਵਾ ਨੇ ਫਰਵਰੀ ਦੋ ਹਜ਼ਾਰ ਪੰਦਰਾਂ ਵਿੱਚ ਹੈਰੀ ਜੋਹਲ ਨਾਲ ਵਿਆਹ ਕੀਤਾ, ਜੋ ਇੱਕ ਕੈਨੇਡਾ ਵਿੱਚ ਬਿਜ਼ਨਸਮੈਨ ਹਨ। ਉਹਨਾਂ ਦੀਆਂ ਤਿੰਨ ਸੁੰਦਰ ਧੀਆਂ ਹਨ: ਆਲੀਆ, ਅਕੈਰਾ ਅਤੇ ਆਨੀਆ। ਨੀਰੂ ਆਪਣੀ ਫੈਮਿਲੀ ਲਾਈਫ ਨੂੰ ਬਹੁਤ ਪ੍ਰਾਈਵੇਟ ਰੱਖਦੀ ਹੈ, ਪਰ ਉਹ ਆਪਣੇ ਬੱਚਿਆਂ ਨਾਲ ਸਮਾਂ ਬਿਤਾਉਣ ਨੂੰ ਬਹੁਤ ਮਹੱਤਵ ਦਿੰਦੀ ਹੈ। ਅਵਾਰਡਸ ਤੇ ਮਾਣ। ਨੀਰੂ ਬਾਜਵਾ ਨੇ ਪੰਜਾਬੀ ਸਿਨੇਮਾ ਵਿੱਚ ਆਪਣੀ ਬਿਹਤਰੀਨ ਐਕਟਿੰਗ ਨਾਲ ਕਈ ਅਵਾਰਡਸ ਜਿੱਤੇ ਹਨ। ਉਹ ਕਈ ਵਾਰ P T C Punjabi film awards ਵਿੱਚ ਬੈਸਟ ਐਕਟਰੈਸ ਦਾ ਖਿਤਾਬ ਜਿੱਤ ਚੁੱਕੀ ਹੈ। ਉਹਨਾਂ ਦੀ ਗਿਣਤੀ ਅੱਜ ਵੀ ਸਭ ਤੋਂ ਵੱਧ ਡਿਮਾਂਡ ਵਾਲੀਆਂ ਐਕਟਰੈਸਾਂ ਵਿੱਚ ਹੁੰਦੀ ਹੈ। ਸਟਰਗਲ ਤੇ ਇੰਸਪੀਰੇਸ਼ਨ। ਨੀਰੂ ਬਾਜਵਾ ਦੀ ਕਹਾਣੀ ਇਹ ਸਬੂਤ ਹੈ ਕਿ ਜੇ ਇਨਸਾਨ ਦੇ ਅੰਦਰ ਜਜ਼ਬਾ ਹੋਵੇ ਤਾਂ ਵਿਦੇਸ਼ 'ਚ ਜੰਮ ਕੇ ਵੀ ਪੰਜਾਬੀ ਸਿਨੇਮਾ ਦੀ ਧਰਤੀ 'ਤੇ ਰਾਜ ਕੀਤਾ ਜਾ ਸਕਦਾ ਹੈ। ਉਹਨਾਂ ਨੇ ਬਿਨਾਂ ਕਿਸੇ ਗੌਡਫਾਦਰ ਦੇ ਆਪਣਾ ਨਾਂ ਬਣਾਇਆ। ਸ਼ੁਰੂਆਤ ਵਿੱਚ ਬਹੁਤ ਰਿਜੈਕਸ਼ਨ ਮਿਲੇ, ਪਰ ਨੀਰੂ ਕਦੇ ਹਾਰੀ ਨਹੀਂ। ਨੀਰੂ ਬਾਜਵਾ ਅੱਜ ਪੰਜਾਬੀ ਇੰਡਸਟਰੀ ਦੀ ਰੀੜ੍ਹ ਦੀ ਹੱਡੀ ਮੰਨੀ ਜਾਂਦੀ ਹੈ। ਉਹਨਾਂ ਦੀ ਖੂਬਸੂਰਤੀ, ਐਕਟਿੰਗ ਅਤੇ ਸਿੰਪਲ ਸੁਭਾਅ ਨੇ ਉਹਨਾਂ ਨੂੰ ਦਰਸ਼ਕਾਂ ਦੇ ਦਿਲਾਂ ਵਿੱਚ ਅਮਰ ਕਰ ਦਿੱਤਾ ਹੈ। ਉਹ ਅੱਜ ਵੀ ਨਵੀਆਂ ਫਿਲਮਾਂ ਕਰ ਰਹੀ ਹੈ ਅਤੇ ਨਵੀਆਂ ਅਦਾਕਾਰਾਵਾਂ ਲਈ ਪ੍ਰੇਰਨਾ ਬਣੀ ਹੋਈ ਹੈ।
ਤਾਂ ਦੋਸਤੋ, ਇਹ ਸੀ ਨੀਰੂ ਬਾਜਵਾ ਦੀ ਜ਼ਿੰਦਗੀ ਦੀ ਪ੍ਰੇਰਣਾਦਾਇਕ ਕਹਾਣੀ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ ਤੇ ਕਮੈਂਟ ਕਰਕੇ ਦੱਸੋ ਕਿ ਤੁਸੀਂ ਕਿਸ ਸੈਲੀਬ੍ਰਿਟੀ ਦੀ ਜੀਵਨੀ ਅਗਲੀ ਵਾਰ ਦੇਖਣਾ ਚਾਹੋਗੇ।